ਕਿਤਾਬ ਦੇ ਅੰਦਰ ਬਹੁਤ ਅਕਾਲੀ ਆਗੂਆਂ ਦੀ ਜਿਹੜੀਆਂ ਕਰਤੂਤਾਂ ਨੇ ਉਹ ਜੱਗ ਜ਼ਾਹਰ ਕੀਤੀਆਂ ਹੋਈਆਂ ਨੇ। ਛੇ ਜੂਨ ਉੱਨੀ ਸੌ ਚੁਰਾਸੀ ਨੂੰ ਅੱਜ ਦੇ ਦਿਨ ਭਾਰਤੀ ਹਕੂਮਤ ਵੱਲੋਂ ਸ੍ਰੀ ਦਰਬਾਰ ਸਾਹਿਬ ਉੱਤੇ ਹਮਲਾ ਕੀਤਾ ਗਿਆ ਸੀ। ਛੇ ਜੂਨ ਉਹ ਘੜੀ ਆ ਜਿਸ ਨੂੰ ਲੈ ਕੇ ਕਿ ਅੱਜ ਸੁਬਾਹ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਬਾਬਾ ਠਾਰਾ ਸਿੰਘ, ਭਾਈ ਅਮਰੀਕ ਸਿੰਘ, ਜਨਰਲ ਸਵੇਗ ਸਿੰਘ ਨੇ ਮੋਰਚੇ ਸੰਭਾਲੇ ਹੋਏ ਸੀ ਤੇ ਜਦੋਂ ਸੰਤ ਆ ਕੇ ਸਾਹਮਣੇ ਆ ਕੇ ਲੜਾਈ ਲੜਦੇ ਨੇ ਫੌਜ ਦੇ ਨਾਲ, ਉਹਨਾਂ ਦੇ ਆ ਕੇ ਬਰੈਸਟ ਵੱਜਦੇ ਨੇ, ਗੋਲੇ ਵੱਜਦੇ ਨੇ ਤੇ ਉਹ ਸ਼ਹੀਦੀ ਪ੍ਰਾਪਤ ਕਰ ਜਾਂਦੇ ਨੇ। ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ ਅੰਧਾਧੁੰਦ ਜਿਹੜੀ ਗੋਲੀਬਾਰੀ ਹੁੰਦੀ ਰਹੀ। ਸੈਂਟਰ ਸਰਕਾਰ ਵੱਲੋਂ ਗੋਲੇ ਦਾਗੇ ਜਾ ਰਹੇ ਸੀ, ਟੈਂਕ ਅੰਦਰ ਵਾੜ ਦਿੱਤੇ ਗਏ ਸੀ। ਭਾਈ ਮੋਹਰ ਸਿੰਘ ਜਿਹੜਾ ਹਿੰਦੂ ਪਰਿਵਾਰ ਦੇ ਵਿੱਚ ਸੀ, ਉਹਨਾਂ ਨੇ ਆਪਣੀਆਂ ਦੋ ਧੀਆਂ ਦੇ ਨਾਲ ਆਰਡੀਐਕਸ ਬੰਨ੍ਹ ਕੇ ਉਹਨਾਂ ਟੈਂਕਾਂ ਨੂੰ ਉਡਾ ਦਿੱਤਾ ਗਿਆ ਸੀ। ਉਹਨਾਂ ਨੇ ਆਪਣੇ ਘਰਵਾਲੀ, ਆਪਣੀ ਪਤਨੀ ਦੇ ਨਾਲ ਵੀ ਸ਼ਹੀਦੀ ਪ੍ਰਾਪਤ ਕੀਤੀ ਆ ਤੇ ਹੋਰ ਬਹੁਤੇ ਸਾਰੇ ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਆਪਾਂ ਜੇ ਕਹੀਏ ਕਿ ਸਰਕਾਰ ਵੱਲੋਂ ਉਹਨਾਂ ਨੂੰ ਬਾਹਰ ਨਹੀਂ ਨਿਕਲਣ ਦਿੱਤਾ ਗਿਆ, ਜਿਹੜਾ ਕਿ ਜਿਹੜੇ ਕਿ ਸ਼ਰਧਾਲੂ ਅੰਦਰ ਸੀ। ਸਾਹਿਬੇ ਕਮਾਲ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਮਨਾਉਣ ਲਈ ਪਹੁੰਚੀ ਸੀ ਸੰਗਤ, ਉਹਨਾਂ ਨੂੰ ਵੀ ਨਹੀਂ ਬਖਸ਼ਿਆ ਗਿਆ। ਬੇ ਬੇਸ਼ੱਕ ਸਰਕਾਰ ਵੱਲੋਂ ਜਿਹੜਾ ਅੰਨ੍ਹਾ ਤਸ਼ੱਦਦ ਕੀਤਾ ਗਿਆ, ਅਕਾਲ ਤਖਤ ਢਹਿ ਢੇਰੀ ਕੀਤਾ ਗਿਆ, ਸ੍ਰੀ ਦਰਬਾਰ ਸਾਹਿਬ ਢਹਿ ਢੇਰੀ ਕੀਤਾ ਗਿਆ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪਾਂ ਦੇ ਵਿੱਚ ਗੋਲੀਆਂ ਮਾਰੀਆਂ ਗਈਆਂ ਨੇ ਤੇ ਫਿਰ ਕਿਸ ਤਰ੍ਹਾਂ ਫੌਜੀਆਂ ਨੂੰ ਸ਼ਰਾਬ ਪਿਆ ਪਿਆ ਕੇ ਜਿਹੜਾ ਅੰਦਰੋਂ ਲਾਸ਼ਾਂ ਨੂੰ ਚੁੱਕਣਾ, ਬਹੁਤ ਵੱਡਾ ਇੱਕ ਦੁਖਦਾਈ ਜਿਹੜਾ ਗਾ ਕਾਰਾ ਕੀਤਾ ਇੰਦਰਾ ਗਾਂਧੀ ਵੱਲੋਂ ਉਸ ਟਾਈਮ। ਅੱਜ ਚਾਲੀ ਸਾਲ ਹੋ ਗਏ ਨੇ। ਅੱਜ ਸਿੱਖ ਕੌਮ ਬੇਸ਼ੱਕ ਜਿਨ੍ਹਾਂ ਨੇ ਭਾਈ ਬੇਅੰਤ ਸਿੰਘ ਨੇ ਇੰਦਰਾ ਗਾਂਧੀ ਨੂੰ ਗੱਡੀ ਚਾੜਿਆ ਸੀ, ਅੱਜ ਉਹਨਾਂ ਦੇ ਸੁਪੁੱਤਰ ਨੂੰ ਫਰੀਦਕੋਟ ਵਾਸੀਆਂ ਨੂੰ ਜਿਤਾ ਕੇ ਇੱਕ ਇਤਿਹਾਸ ਰਚ ਦਿੱਤਾ ਤਾਂ ਕਿ ਆਉਣ ਵਾਲੀਆਂ ਨਸਲਾਂ ਇਹ ਯਾਦ ਰੱਖਣਗੀਆਂ ਕਿ ਸਿੱਖ ਕੌਮ ਸਦੀਆਂ ਤੱਕ ਜਿਹੜਾ ਆਪਣੇ ਤੇ ਹੋਏ ਜ਼ੁਲਮਾਂ ਨੂੰ ਨਹੀਂ ਭੁੱਲ ਸਕਦੀ। ਪਰ ਤੁਹਾਨੂੰ ਮੈਂ ਪਹਿਲਾਂ ਕਿਹਾ ਕਿ ਸਿੱਕਾ ਸਾਕਾ ਨੀਲਾ ਤਾਰਾ ਦੇ ਨਾਮ ਹੇਠ ਇੱਕ ਕੁਲਦੀਪ ਬਰਾੜ ਜਰਨਲ ਜਿਹੜਾ ਉਸ ਟਾਈਮ ਹੁਣ ਜਿਉਂਦਾ ਗਾ, ਉਹਨੇ ਇੱਕ ਕਿਤਾਬ ਛਾਪੀ ਸੀ। ਉਹਦੀਆਂ ਕਈਆਂ ਗੱਲਾਂ ਮੈਂ ਤੁਹਾਨੂੰ ਕੁਝ ਸੁਣਾਉਣਾ ਗਾ, ਜਿਸ ਤਰ੍ਹਾਂ ਦੇ ਉਹਦੇ ਬੋਲ ਨੇ ਮੈਂ ਤੁਹਾਨੂੰ ਉਸ ਤਰ੍ਹਾਂ ਹੀ ਪੜ੍ਹ ਕੇ ਸੁਣਾਉਣਾ ਗਾ। ਇੱਕ ਜਨਰਲ ਕੇ ਐਸ ਬਰਾੜ, ਕੁਲਦੀਪ ਬਰਾੜ ਲਿਖਦਾ ਗਾ ਕਿ ਪੰਜ ਜੂਨ ਨੂੰ ਸਾਨੂੰ ਕਹਿੰਦਾ ਸਵੇਰੇ ਚਾਰ ਵੱਜ ਕੇ ਚਾਲੀ ਮਿੰਟਾਂ ਤੇ ਕਹਿੰਦਾ ਛੋਟੇ ਗੋਲੇ ਸੁੱਟੇ ਗਏ ਤੇ ਅੰਦਰ ਬੈਠੇ ਸਿੰਘਾਂ ਨੂੰ ਅੱਤਵਾਦੀ ਦੱਸਦਾ ਕਿ ਅੱਤਵਾਦੀ ਤੇ ਆ ਕੇ ਡਰ ਗਏ ਹੋਣਗੇ ਤਾਂ ਕਿ ਬੁੰਗਿਆਂ ਤੋਂ ਵੀ ਬਾਹਰ ਨਿਕਲ ਜਾਣਗੇ। ਤੇ ਕਹਿੰਦਾ ਪਰ ਜਿਸ ਤਰ੍ਹਾਂ ਸੁਬੇਗ ਸਿੰਘ, ਜਨਰਲ ਸੁਬੇਗ ਸਿੰਘ ਤੇ ਭਿੰਡਰਾਂ ਵਾਲੇ ਦਾ ਹੌਸਲਾ ਵੀ ਜ਼ਰੂਰ ਹਿੱਲਿਆ ਹਿੱਲਿਆ ਹੋਵੇਗਾ, ਪਰ ਇਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਉਹ ਗੁਰੂ ਦੇ ਸਿੰਘ ਨੇ। ਜੇਕਰ ਤੁਹਾਡੇ ਬੰਬਾਂ ਗੋਲਿਆਂ ਤੋਂ ਡਰਦੇ ਹੁੰਦੇ ਤਾਂ ਉਹ ਦੂਜੇ ਬਾਕੀਆਂ ਵਾਂਗੂ ਵੀ ਹੱਥ ਖੜੇ ਕਰਕੇ ਬਾਹਰ ਨਿਕਲ ਸਕਦੇ ਸੀ। ਇਸੇ ਕਿਤਾਬ ਦੇ ਵਿੱਚ ਲਿਖਿਆ ਹੈਗਾ ਕਿ ਬਹੁਤ ਹੀ ਜ਼ਿਆਦਾ ਅਕਾਲੀ ਜਿਹੜੇ ਨੇ ਉਹ ਡਰੇ ਹੋਏ ਸੀ ਅਤੇ ਅਕਾਲ ਤਖਤ ਵਿੱਚ ਜਿਹੜਾ ਤਿੰਨ ਸੌ ਅੱਤਵਾਦੀਆਂ ਨੂੰ ਕਹਿਆ, ਤਿੰਨ ਸੌ ਸਿੰਘਾਂ ਨੂੰ ਅੱਤਵਾਦੀ ਦੱਸ ਰਿਹਾ ਇਹ ਕਿ ਉਹਨਾਂ ਨੇ ਡੇਰੇ ਲਾਏ ਹੋਏ ਸੀ।
ਪਰ ਜਿਉਂ-ਜਿਉਂ ਇਹ ਗੋਲਾਬਾਰੀ ਹੁੰਦੀ ਰਹੀ ਤੇ ਅਕਾਲੀ ਆਗੂਆਂ ਨੇ ਇੱਕ ਸਹਿਮੇ ਹੋਏ ਸੀ। ਉਹਨਾਂ ਨੇ ਕਿਹਾ ਸੀ ਕਿ ਆਪਾਂ ਸਾਰੇ ਹੱਥ ਖੜ ਕੇ ਹੱਥ ਖੜੇ ਕਰਕੇ ਬਾਹਰ ਨਿਕਲਦੇ ਹਾਂ। ਇਸ ਤਰ੍ਹਾਂ ਉਹ ਕਹਿੰਦਾ ਹੋਇਆਗਾ। ਬਹੁਤੇ ਅਕਾਲੀਆਂ ਨੇ, ਲੀਡਰਾਂ ਨੇ ਜਿਹੜੇ ਹੱਥ ਖੜੇ ਕਰਕੇ ਕਹਿੰਦਾ ਪੁਲਿਸ ਨੂੰ ਫੌ- ਫੌਜ ਨੂੰ ਹਵਾਲੇ ਕਰ ਦਿੱਤਾ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤਾ। ਕੁਝ ਨੂੰ ਕਿਸੇ ਥਾਂ ਤੇ ਲਿਜਾਇਆ ਗਿਆ, ਕਿਸੇ ਨੂੰ ਕਿਸੇ ਥਾਂ ਤੇ ਲਿਜਾਇਆ ਗਿਆ। ਇਸ ਤੋਂ ਬਾਅਦ ਕੇ ਐਸ ਬਰਾੜ ਲਿਖਦਾ ਗਾ, ਕਹਿੰਦਾ ਅਸੀਂ ਨਵੀਂ ਸਕੀਮ ਸੋਚੀ ਕਿ ਜਿਹੜਾ ਮੇਨ ਗੇਟ ਆ, ਤਿੰਨ ਸੌ ਜਵਾਨ ਭੇਜੇ ਜਾਣ, ਜਿਹੜੇ ਕਿ ਸਿਰਫ ਪੌੜੀਆਂ ਕੋਲ ਹੀ ਬਿਲਡਿੰਗ ਉੱਪਰ ਗੋਲੀ ਚਲਾਈ ਜਾਣ, ਪਰ ਪਰਕਰਮਾ ਵਿੱਚ ਨਾ ਜਾਣ। ਜਦੋਂ ਸਾਰੇ ਅੱਤਵਾਦੀਆਂ ਦਾ ਧਿਆਨ ਇੱਧਰ ਉੱਧਰ ਹੋਵੇਗਾ ਤਾਂ ਉਹ ਰਾਮਦਾਸ ਸਰਾਂ ਦੇ ਲੰਗਰ ਉੱਪਰ ਦੀ ਸਾਰੀ ਫੌਜ ਅੰਦਰ ਵੜ ਕੇ ਵਾੜ ਦਿੱਤੀ ਜਾਵੇਗੀ। ਇਹ ਜਿਹੜੀ ਮੈਂ ਤੁਹਾਨੂੰ ਕਿਤਾਬ ਪੜ੍ਹ ਕੇ ਸੁਣਾ ਰਿਹਾ ਗਾ, ਇਹ ਉਹਦੇ ਬੋਲ ਨੇ, ਕਿਉਂਕਿ ਸਾਰੀਆਂ ਚੀਜ਼ਾਂ ਜਿਹੜੀਆਂ ਯਾਦ ਨਹੀਂ ਰਹਿੰਦੀਆਂ, ਇਹਦੇ ਚ ਭੁੱਲ ਜਾਂਦੇ ਆ। ਤੇ ਇਸ ਤੋਂ ਬਾਅਦ ਜਦੋਂ ਫੌਜ ਪਰਿਕਰਮਾ ਦੇ ਵਿੱਚ ਆਉਂਦੀ ਆ ਤਾਂ ਸਿੰਘਾਂ ਨੇ ਆਹੂ ਲਾ ਦਿੱਤੇ ਨੇ। ਸੁਰੰਗ ਪੱਟ ਕੇ ਬਾਈ ਸੌ ਫੌਜੀ ਭੇਜਦੇ ਨੇ ਤੇ ਸਿੰਘਾਂ ਨੇ ਬੰਬਾਂ ਦੇ ਨਾਲ ਬਾਈ ਸੌ ਫੌਜੀ ਉਡਾ ਦਿੱਤਾ। ਫਿਰ ਉਸ ਤੋਂ ਬਾਅਦ ਉੱਨੀ ਸੌ ਫੌਜੀ ਜਿਹੜੇ ਕੂਹਣੀਆਂ ਨਾਲ ਰੀਂਹਦੇ ਹੋਏ ਤਾਂ ਸੱਤਾਂ ਦੇ ਉੱਪਰ ਚੜ੍ਹ ਜਾਂਦੇ ਨੇ, ਤਾਂ ਉੱਥੇ ਵੀ ਸਿੰਘਾਂ ਨੇ ਬੰਬਾਂ ਦੇ ਨਾਲ ਉੱਨੀ ਸੌ ਫੌਜੀਆਂ ਦਾ ਉਹਨਾਂ ਦਾ ਚਿਥੜੇ ਉਡਾ ਦਿੱਤੇ। ਤੇ ਤੇਰਾਂ ਸੌ ਜਿਹੜਾ ਫੌਜੀ ਹੋਰ ਜਿਹੜਾ ਉਹਨਾਂ ਨੇ ਅੰਦਰ ਭੇਜਿਆ ਸੀ ਤੇ ਤੇਰਾਂ ਦੇ ਤੇਰਾਂ ਸੌ ਉਹ ਮੁੜ ਕੇ ਬਾਹਰ ਨਹੀਂ ਆਇਆ। ਕੁਝ ਜਿਹੜੇ ਇਹਨਾਂ ਨੇ ਆਪਦੇ ਫੌਜ ਵੱਲੋਂ ਜਿਹੜੇ ਸੰਤ ਭਿੰਡਰਾਂ ਵਾਲੇ ਨੂੰ ਗੱਲਬਾਤ ਕਰਨ ਲਈ ਜਾਂ ਉਸ ਨੂੰ ਫੜਨ ਲਈ ਭੇਜੇ ਸੀ, ਉੱਨੀ ਜਿਹੜੇ ਫੌਜੀ ਸੀ, ਉਹ ਵੀ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨਾਲ ਰਲ ਕੇ ਜਾ ਕੇ ਉਹਨਾਂ ਨੇ ਵੀ ਮੋਰਚਾ ਸੰਭਾਲ ਦਿੱਤਾ, ਉਹਨਾਂ ਨੇ ਵੀ ਬਗਾਵਤ ਕਰ ਦਿੱਤੀ। ਕਹਿਣ ਤੋਂ ਭਾਵ ਕਿ ਉਹਨੇ ਦੱਸਿਆ ਕਿ ਸਤਾਰਾਂ ਘੰਟਿਆਂ ਵਿੱਚ ਚਾਰ ਹਜ਼ਾਰ ਅਠਾਸੀ ਜਿਹੜੇ ਫੌਜ ਦੇ ਜਵਾਨ ਸੀ, ਉਹਨਾਂ ਨੇ ਮਾਰ ਮੁਕਾ ਦਿੱਤੇ ਸੀ, ਜਿਹੜੇ ਅੰਦਰ ਸਿੰਘ ਸੀ, ਤੇ ਬਹੱਤਰ ਸੌ ਤਰੇਹਠ ਜਿਹੜੇ ਜ਼ਖਮੀ ਹੋਏ ਸੀ। ਪੰਜ ਜੂਨ ਦੀ ਰਾਤ ਜਿਹੜੇ ਸਵੇਰੇ ਰਾਤ ਨੂੰ ਸੁਬਾਹ ਛੇ ਜੂਨ ਚੜ੍ਹਦੀ ਆ, ਛੇ ਜੂਨ ਨੂੰ ਵੱਡਾ ਜਿਹੜਾ ਹਮਲੇ ਹੁੰਦੇ ਆ, ਸਕਿੰਟਾਂ ਸਕਿੰਟਾਂ ਬਾਅਦ ਬੰਬ ਜਿਹੜੇ ਨੇ ਗੋਲਾਬਾਰੀ ਕਰਦੇ ਨੇ। ਤੇ ਸਾਰਾ ਜਿਹੜਾ ਗਾ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਕਿ ਚਾਰ ਜੂਨ ਨੂੰ ਲੈ ਕੇ ਜਿਹੜਾ ਪਾਣੀਆਂ ਵਾਲਾ ਜਿਹੜਾ ਪਾਣੀ ਸੀ, ਪੀਣ ਵਾਲਾ ਪਾਣੀ, ਉਹ ਸਾਰਾ ਗੋਲੇ ਮਾਰ ਕੇ ਟੈਂਕੀ ਭੰਨ ਦਿੱਤੀ। ਲਾਈਟ ਸੀ ਜਿਹੜੀ ਉਹ ਸਾਰੀ ਕੱਟ ਦਿੱਤੀ। ਅੱਤ ਦੀ ਗਰਮੀ ਦੇ ਵਿੱਚ ਭੁੱਖੇ ਪਿਆਸੇ ਉਹਨਾਂ ਸ਼ਹੀਦਾਂ ਦੇ ਵੱਲੋਂ ਜਿਹੜੀ ਲੜਾਈ ਜਾਰੀ ਰੱਖੀ ਗਈ। ਇੱਕ ਪਾਸੇ ਵਿਸਕੀਆਂ ਪੀਣ ਵਾਲੇ, ਇੱਕ ਪਾਸੇ ਰੰਬਾਂ ਪੀਣ ਵਾਲੇ, ਤੇ ਜਿਨ੍ਹਾਂ ਕੋਲੇ ਟੈਂਕ ਟੈਂਕ ਵੀ ਸੀ, ਤੋਪਾਂ ਵੀ ਸੀ, ਮਸ਼ੀਨ ਗੰਨਾਂ ਵੀ ਸੀ, ਪਰ ਉਹਨਾਂ ਨੂੰ ਸਿੰਘਾਂ ਨੇ, ਇੱਥੇ ਦੱਸਿਆ ਜਾਂਦਾ ਹੈਗਾ ਕਿ ਸਿੰਘਾਂ ਕੋਲੇ ਤਿੰਨ ਤੋਂ ਛੇ ਗ੍ਰਨੇਡ ਬੰਬ ਸਨ। ਜੇ ਉਹ ਕਹਿੰਦੇ ਇਸ ਦੀ ਗਿਣਤੀ ਉਹਨਾਂ ਕੋਲੇ ਦਸ ਜਾਂ ਬਾਰਾਂ ਹੁੰਦੀ ਤਾਂ ਸਾਰੀ ਫੌਜ ਦਾ ਜਿਹੜਾ ਉਹ ਭੋਗ ਪਾ ਦਿੰਦੇ। ਇੰਨੀ ਦਲੇਰ ਭਰੀ ਸੀ ਸਿੰਘਾਂ ਦੇ ਅੰਦਰ। ਪਰ ਜਿਹੜੀ ਫੌਜ ਦੇ ਸੱਕੇ ਛੜਾਏ ਨੇ, ਇਹ ਇਤਿਹਾਸ ਦੇ ਵਿੱਚ ਲਿਖਿਆ ਗਿਆ ਗਾ ਤੇ ਇੰਦਰਾ ਗਾਂਧੀ ਦੇ ਵੀ ਕਾਲੇ ਅੱਖਰਾਂ ਦੇ ਨਾਲ ਲਿਖਿਆ ਗਿਆ ਗਾ ਨਾਮ, ਕਿਉਂਕਿ ਨਿਹੱਥਿਆਂ ਤੇ ਵਾਰ ਕਰਨਾ ਤੇ ਜੇ ਭਿੰਡਰਾਂ ਵਾਲੇ ਨੂੰ ਫੜਨਾ ਚਾਹੁੰਦੀ ਸੀ ਤਾਂ ਸੰਤ ਭਿੰਡਰਾਂ ਵਾਲੇ ਜਗ੍ਹਾ ਜਗ੍ਹਾ ਤੇ ਆਪਣੇ ਦੀਵਾਨ ਲਾਉਂਦੇ ਸੀ, ਅੰਮ੍ਰਿਤਸਰ ਤਿਆਰ ਕਰਾਉਂਦੇ ਸੀ, ਉੱਥੇ ਫੜ ਸਕਦੀ ਸੀ, ਪਰ ਨਹੀਂ। ਜਦੋਂ ਸੰਤ ਭਿੰਡਰਾਂਵਾਲਿਆਂ ਨੂੰ ਬਾਲ ਠਾਕਰੇ ਨੇ ਵੰਗਾਰਿਆ ਸੀ। ਬੰਬੇ ਦੀਆਂ ਸੜਕਾਂ ਦੇ ਉੱਤੇ ਸੰਤ ਭਿੰਡਰਾਂਵਾਲੇ ਅੱਠ ਦਿਨ ਹਫ਼ਤਾ ਉੱਤੇ ਰਹਿ ਕੇ ਆਏ ਨੇ, ਉਦੋਂ ਵੀ ਫੜ ਸਕਦੇ ਸੀ। ਚੰਦੋ ਕਲਾਂ ਦੇ ਵਿੱਚ ਘੇਰਾ ਪਿਆ, ਉੱਥੋਂ ਵੀ ਸੰਤ ਨਿਕਲ ਗਏ, ਉੱਥੇ ਵੀ ਫੜ ਸਕਦੇ ਸੀ, ਪਰ ਹਿੰਮਤ ਨਹੀਂ ਪਈ ਫੜਨ ਦੀ। ਕਹਿਣ ਦਾ ਭਾਵ ਕਿ ਇਹਨਾਂ ਨੇ ਇੱਕ ਇਹ ਸੋਚੀ ਸੀ ਕਿ ਅਸੀਂ ਸਿੱਖ ਕੌਮ ਦੀ ਨਸਲਕੁਸ਼ੀ ਕਰਨੀ ਆ, ਇੱਕ ਸੰਤ ਭਿੰਡਰਾਂਵਾਲੇ ਦਾ ਬਹਾਨਾ ਸੀ। ਹੁਣ ਲੋਕ ਕਹਿੰਦੇ ਆ ਕਿ ਸੰਤ ਭਿੰਡਰਾਂਵਾਲਿਆਂ ਨੇ ਉੱਥੇ ਹੁੰਦੇ ਤਾਂ ਇਹ ਕੁਝ ਹੋਇਆ। ਉਹਨਾਂ ਲੋਕਾਂ ਨੂੰ ਪੁੱਛਣਾ ਚਾਹੁੰਦੇ ਆ ਕਿ ਜਿਹੜੇ ਸੱਤੀ ਜਾਂ ਅਠੱਤੀ ਗੁਰਦੁਆਰੇ ਧਾਮਾਂ ਤੇ ਹੋਰ ਜਿਹੜਾ ਹੈਗਾ ਫੌਜ ਵੱਲੋਂ ਹਮਲਾ ਕੀਤਾ ਗਿਆ, ਉੱਥੇ ਕੋਈ ਸਿੰਘ ਨਹੀਂ ਸੀ, ਉੱਥੇ ਕੋਈ ਭਿੰਡਰਾਂ ਵਾਲਾ ਨਹੀਂ ਸੀ। ਉੱਥੇ ਗੁਰਦੁਆਰੇ ਸਾਹਿਬ ਦਾ ਨੁਕਸਾਨ ਕੀਤਾ ਗਿਆ, ਉੱਥੇ ਜਿਹੜੇ ਬੇਦੋਸ਼ੇ ਨੌਜਵਾਨ ਬੈਠੇ ਸੀ ਉਹਨਾਂ ਨੂੰ ਫੜ ਫੜ ਕੇ ਮਾਰਿਆ ਗਿਆ, ਤੇ ਉਦੋਂ ਉੱਥੇ ਕਿਹੜਾ ਭਿੰਡਰਾਂ ਵਾਲਾ ਬੈਠਾ ਸੀ? ਇਹ ਇੱਕ ਬਹਾਨਾ ਸੀ ਸੰਤ ਭਿੰਡਰਾਂ ਵਾਲਿਆਂ ਦਾ। ਤਾਂ ਇਹਨਾਂ ਨੇ ਇੱਕ ਵੱਡੀ ਬਿਉਂਤ ਘੜੀ ਸੀ ਕਿ ਸਿੱਖ ਕੌਮ ਨੂੰ ਕਿਸ ਤਰ੍ਹਾਂ ਖਤਮ ਕਰਨਾਗਾ। ਇੱਕ ਸਿੱਖ ਕੌਮ ਹੀ ਆ ਜਿਹੜੇ ਇਹਨਾਂ ਦੇ ਮੂਹਰੇ ਅੜ ਜਾਂਦੀ ਆ। ਕੁਲਦੀਪ ਬਰਾੜ ਜਿਹੜਾ ਅੱਗੇ ਲਿਖਦਾ ਗਾ, ਤੁਹਾਨੂੰ ਉਹ ਵੀ ਜਿਹੜਾ ਸੁਣਾਉਣੇ ਆ, ਪਰ ਇਸ ਕਿਤਾਬ ਦੇ ਅੰਦਰ ਬਹੁਤ ਅਕਾਲੀ ਆਗੂਆਂ ਦੀ ਜਿਹੜੀਆਂ ਕਰਤੂਤਾਂ ਨੇ ਉਹ ਜੱਗ ਜ਼ਾਹਰ ਕੀਤੀਆਂ ਹੋਈਆਂ ਨੇ, ਉਹ ਵੀ ਕਿਸੇ ਦਿਨ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਕਰਾਂਗੇ। ਪਰ ਕੁਲਦੀਪ ਬਰਾੜ ਲਿਖਦਾ ਗਾ, ਕਹਿੰਦਾ ਸਭ ਤੋਂ ਪਹਿਲਾਂ ਅਸੀਂ ਰਾਮਦਾਸ ਸਰਾਂ ਤੇ ਜਿਹੜਾ ਕਬਜ਼ਾ ਕਰਨ ਦਾ ਜਿਹੜਾ ਸੋਚਿਆ ਸੀ। ਕਹਿੰਦਾ ਅੱਗੋਂ ਅੱਤਵਾਦੀਆਂ ਨੇ ਸਾਡੀਆਂ ਫੌਜਾਂ ਤੇ ਆਹਮੋ ਸਾਹਮਣੇ ਟੱਕਰ ਹੋਈ। ਛੇ ਜੂਨ ਦੀ ਰਾਤ ਨੂੰ ਤਕਰੀਬਨ ਕਹਿੰਦਾ ਗਿਆਰਾਂ ਵਜੇ ਵਜੇ ਅਸੀਂ ਸਮੂਹ ਬਿਲਡਿੰਗਾਂ ਤੇ ਕਬਜ਼ਾ ਕਰਨ ਤੇ ਕਾਮਯਾਬ ਹੋ ਕਾਮਯਾਬ ਹੋ ਗਏ। ਭਾਵੇਂ ਸਾਡੇ ਜਵਾਨਾਂ ਤੇ ਸਾਰਾ ਦਿਨ ਗੋਲੀਆਂ ਦਾ ਮੀਂਹ ਵਰਦਾ ਰਿਹਾ, ਸਾਡੇ ਬਹੁਤ ਜਵਾਨ ਘਬਰਾਏ ਹੋਏ ਸਨ। ਪਰਕਰਮਾਂ ਦੇ ਵਿੱਚ ਲਹੂ ਦਰਿਆ ਵਗ ਰਿਹਾ ਸੀ, ਸਰੋਵਰਾਂ ਦੇ ਵਿੱਚ ਸਾਰੀ ਦਿਹਾੜੀ ਸਾਡੇ ਜਵਾਨਾਂ ਦਾ ਚੀਕ ਚਿਹਾੜਾ ਚੱਲਦਾ ਰਿਹਾ। ਅਖੀਰ ਅਸੀਂ ਇਹ ਸਾਰੀਆਂ ਬਿਲਡਿੰਗਾਂ ਬੰਬਾਂ ਦੇ ਨਾਲ ਉਡਾਉਣ ਦਾ ਫੈਸਲਾ ਕਰ ਲਿਆ। ਇਹ ਕੁਲਦੀਪ ਬਰਾੜ ਦੇ ਬੋਲ ਨੇ ਜਿਹੜੇ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਰਿਹਾ ਕਿਤਾਬ ਤੋਂ। ਤੇ ਉਹਨਾਂ ਨੇ ਲਿਖਿਆ ਕਿ ਕਹਿੰਦਾ ਛੇ ਜੂਨ ਦੀ ਰਾਤ ਨੂੰ ਸਾਢੇ ਗਿਆਰਾਂ ਵਜੇ ਲੌਂਗੋਵਾਲ ਅਤੇ ਟੌਹੜਾ ਸਾਹਿਬ ਨੂੰ ਮਿਲਿਆ ਗਿਆ। ਲੌਂਗੋਵਾਲ ਉੱਚੀ ਉੱਚੀ ਰੋ ਰਿਹਾ ਸਨ। ਭੁੱਖ, ਨੀਂਦ ਅਤੇ ਪਰੇਸ਼ਾਨੀ ਨੂੰ ਉਹਨਾਂ ਨੇ ਅਧਮੋਇਆ ਕਰ ਦਿੱਤਾ ਸੀ, ਪਰ ਟੌਹੜਾ ਸਾਹਿਬ ਅਜੇ ਕਾਇਮ ਸਨ। ਛੇ ਜੂਨ ਇਹਨਾਂ ਬਿਲਡਿੰਗਾਂ ਉੱਪਰ ਕਬਜ਼ਾ ਕਰਨ ਲਈ ਸਾਡੇ ਤੇਤੀ ਸੌ ਬਿਆਲੀ ਜਵਾਨਾਂ ਨੇ ਸ਼ਹੀਦੀਆਂ ਪਾਈਆਂ ਅਤੇ ਉਨਾਹਠ ਸੌ ਬਾਈ ਜਵਾਨ ਜ਼ਖਮੀ ਹੋਏ। ਲੀਡਰ ਨੂੰ ਅਸੀਂ ਛੇਤੀ ਨਾਲ ਹਿਫਾਜ਼ਤ ਵਿੱਚ ਲੈ ਕੇ ਨਿਕਲ ਗਏ। ਉਹਨਾਂ ਨੇ ਲੀਡਰਾਂ ਦਾ ਜਿਹੜਾ ਜ਼ਿਕਰ ਕੀਤਾ, ਅਕਾਲੀ ਲੀਡਰ, ਤੁਹਾਨੂੰ ਪਤਾ ਹੈ ਕਿ ਜਿਹੜੇ ਬਾਹਾਂ ਖੜ੍ਹੀਆਂ ਕਰਕੇ ਨਿਕਲੇ ਸਨ, ਉਹ ਸਾਰਿਆਂ ਨੂੰ ਜਿਹੜਾ ਵੱਖੋ ਵੱਖਰੀ ਜਗ੍ਹਾ ਤੇ ਲਿਜਾਇਆ ਗਿਆ ਹੈਗਾ। ਪੰਜ ਸੌ ਪਚੱਤਰ ਬੱਚੇ ਬੁੱਢੇ ਸ਼ਰਧਾਲੂ ਸਨ, ਜਿਨ੍ਹਾਂ ਦੇ ਵਿੱਚੋਂ ਉਹਨਾਂ ਨੂੰ ਮਾਰ ਮੁਕਾ ਦਿੱਤਾ। ਬਹੁਤੇ ਸਾਰੇ ਸਿੰਘਾਂ ਨੇ ਆਪਣੇ ਲੱਕ ਦੇ ਨਾਲ ਆਰ ਡੀ ਐਕਸ ਬੰਨ੍ਹ ਕੇ ਫੌਜ ਦੇ ਜਿਹੜੇ ਟੈਂਕ ਸੀ ਉਹਨਾਂ ਨੂੰ ਉਡਾ ਦਿੱਤਾ ਸੀ। ਛੱਬੀ ਛੱਬੀ ਫੁੱਟ ਉੱਚੀਆਂ ਜਿਹੜੀਆਂ ਉਹਨਾਂ ਦੀ ਗੱਡੀਆਂ ਉੱਡ ਰਹੀਆਂ ਸਨ। ਫੌਜ ਨੂੰ ਇਹ ਲੱਗ ਰਿਹਾ ਸੀ ਕਿ ਜੇਕਰ ਇਹ ਹਾਰਿਆ ਤਾਂ ਫੌਜ ਦਾ ਪਿੱਛੇ ਹਟਣਾ ਲਾਜ਼ਮੀ ਸੀ, ਪਰ ਜਦੋਂ ਤੱਕ ਛੇ ਜੂਨ ਹੋਈ ਆ ਉਦੋਂ ਤੱਕ ਸਿੰਘਾਂ ਕੋਲੇ ਆਸਲਾ, ਬਰੂਦ ਸਾਰਾ ਕੁਝ ਖਤਮ ਹੋ ਚੁੱਕਿਆ ਸੀ। ਜੇਕਰ ਇੱਕ ਦਿਨ ਸਿੰਘਾਂ ਦੇ ਕੋਲ ਬੰਬ, ਬਰੂਦ, ਗੋਲਾ ਹੋਰ ਹੁੰਦਾ ਤਾਂ ਫੌਜ ਉੱਥੋਂ ਛੱਡ ਕੇ ਭੱਜ ਜਾਂਦੀ।
ਤੇ ਇਹ ਨੇ ਦਲੇਰੀ ਤੇ ਬਹਾਦਰੀ ਦੇ ਕਿੱਸੇ ਜਿਹੜੇ ਇਹ ਖੁਦ ਆਪ ਲਿਖ ਰਿਹਾ ਗਾ। ਇਸ ਕਿਤਾਬ ਦੇ ਵਿੱਚ ਬੜਾ ਕੁਝ ਉਹਨਾਂ ਨੇ ਲਿਖਿਆ ਗਾ, ਬੜਾ ਉਹਨਾਂ ਨੇ ਭਿੰਡਰਾਂਵਾਲੇ ਦੀ ਸ਼ਲਾਘਾ ਵੀ ਕੀਤੀ ਆ, ਜਰਨੈਲ ਸਿੰਘ ਸ਼ਬੇਗ ਸਿੰਘ ਦੀ ਸ਼ਲਾਘਾ ਵੀ ਕੀਤੀ ਆ, ਨਾਲ ਦੇ ਸਿੰਘਾਂ ਦੀ ਵੀ, ਸਾਰਿਆਂ ਦੇ, ਕਿ ਬੜੇ ਉਹਨਾਂ ਦੇ ਹੌਸਲੇ ਸੀ, ਪਰ ਉਹਨਾਂ ਨੇ ਇੱਕ ਕਦਮ ਪਿੱਛੇ ਨਹੀਂ ਹਟਿਆ। ਕਹਿੰਦਾ ਸਾਡੇ ਅੱਗੇ ਸਾਡੇ ਸਾਨੂੰ ਐਂ ਸੀ ਕਿ ਸਾਡੇ ਫੌਜੀ ਜਵਾਨ ਅਸੀਂ ਟ੍ਰੇਨਿੰਗ ਟ੍ਰੇਨਿੰਗਾਂ ਦਿੱਤੀਆਂ ਹੋਈਆਂ ਨੇ, ਇਹ ਤਾਂ ਮਿੰਟਾਂ 'ਚ ਕੱਢ ਲਿਆਉਣਗੇ। ਕਹਿੰਦਾ ਸਾਡੇ ਜਵਾਨ ਜਿੰਨੇ ਵੀ ਜਾਂਦੇ ਸੀ, ਬਾਈ ਸੌ ਜਾਂਦਾ ਸੀ, ਤੇਰਾਂ ਸੌ ਜਾਂਦਾ ਸੀ, ਉੱਨੀ ਸੌ ਜਾਂਦਾ ਸੀ, ਕਹਿੰਦਾ ਇੱਕ ਮਿੰਟ ਨਹੀਂ ਲਾਉਂਦੇ ਸੀ ਮਾਰਨ ਲੱਗਿਆ। ਇਹ ਕਿੱਸੇ ਨੇ ਬਹਾਦਰੀ ਦੇ। ਪਰ ਜਿਹੜਾ ਇੰਦਰਾ ਗਾਂਧੀ ਨੇ ਅਟੈਕ ਕੀਤਾ ਦਰਬਾਰ ਸਾਹਿਬ ਉੱਤੇ, ਬਹੁਤ ਉਹ ਜ਼ੁਲਮ ਕੀਤਾ। ਅੱਜ ਚਾਲੀ ਸਾਲ ਹੋ ਗਏ ਉਹਨਾਂ ਨੂੰ ਬੀਤਿਆਂ, ਪਰ ਸਾਡੀ ਜਿਹੜੀ ਕੌਮ ਦੇ ਉੱਤੇ ਆਪਾਂ ਕਹਿ ਦਈਏ, ਸਾਡੀ ਕੌਮ ਨੇ ਸਾਡੀ ਵਿਰਾਸਤ ਜਿਹੜੀ ਸਿੱਖ ਕੌਮ ਦੇ ਉੱਤੇ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ ਸੀ, ਦਰਬਾਰ ਸਾਹਿਬ ਨੂੰ ਢਹਿ ਢੇਰੀ ਕੀਤਾ ਸੀ, ਅਸੀਂ ਆਪਣੀਆਂ ਨਿਸ਼ਾਨੀਆਂ ਨਹੀਂ ਸਾਂਭ ਸਕੇ। ਜੇਕਰ ਸਾਨੂੰ ਅਕਾਲ ਤਖਤ ਸਾਹਿਬ ਇੱਕ ਨਿਸ਼ਾਨੀ ਅਸੀਂ ਸਾਂਭੀ ਹੁੰਦੀ, ਅੱਜ ਛੋਟੀਆਂ ਛੋਟੀਆਂ ਗੋਲੀਆਂ ਦੇ ਨਿਸ਼ਾਨ ਦਿਖਾ ਰਹੇ ਨੇ ਸ਼੍ਰੋਮਣੀ ਕਮੇਟੀ ਵਾਲੇ, ਪਰ ਜੇਕਰ ਉਸ ਵੇਲੇ ਇਹਨਾਂ ਅਕਾਲੀ ਆਗੂਆਂ ਵੱਲੋਂ ਇਹ ਸਾਰਾ ਕੁਝ ਸਾਂਭ ਕੇ ਰੱਖਿਆ ਹੁੰਦਾ ਤਾਂ ਆਉਣ ਵਾਲੀ ਪੀੜ੍ਹੀ ਨੂੰ ਹੋਰ ਪਤਾ ਲੱਗਦਾ ਕਿ ਇਹ ਸਾਡਾ ਸਾਨੂੰ ਇਹਨਾਂ ਨੇ ਬੇਗਾਨੇ ਮੁਲਕ ਦੀ ਤਰ੍ਹਾਂ ਸਾਡੇ ਉੱਤੇ, ਉਹ ਵੀ ਧਾਰਮਿਕ ਸਥਾਨ ਦੇ ਉੱਤੇ, ਕਦੇ ਕੋਈ ਵੀ ਆਰਮੀ ਹੋਵੇ ਉਹ ਧਾਰਮਿਕ ਸਥਾਨ 'ਤੇ ਬਹੁਤ ਘੱਟ, ਜਿਵੇਂ ਜੇ ਨਹੀਂ ਸਰਦਾ ਤਾਂ ਹਮਲਾ ਕਰਦੀ ਆ, ਪਰ ਪਹਿਲੀ ਵਾਰ ਹੋਇਆ ਸੀ ਉੱਨੀ ਸੌ ਚੁਰਾਸੀ ਦੇ ਵਿੱਚ ਜਿਹਨੇ ਆਪਣੀ ਹੀ ਦੇਸ਼ ਦੀ ਪ੍ਰਧਾਨ ਮੰਤਰੀ ਨੇ ਆਪਣੇ ਜਿਹੜੇ ਸਭ ਤੋਂ ਪਵਿੱਤਰ ਸਥਾਨ ਨੇ ਗੁਰੂਆਂ ਦੇ, ਉਹਨਾਂ ਨੂੰ ਢਹਿ ਢੇਰੀ ਕੀਤਾ। ਕਦੇ ਨਹੀਂ ਕਿਸੇ ਨੇ ਚਰਚ 'ਤੇ ਹਮਲਾ ਕੀਤਾ ਹੋਣਾ, ਕਦੇ ਨਹੀਂ ਕਿਸੇ ਨੇ ਮੰਦਰਾਂ 'ਤੇ ਹਮਲੇ ਕੀਤੇ ਹੋਣੇ ਜਾਂ ਕਦੇ ਕਿਸੇ ਹੋਰ ਧਰਮ ਦੇ 'ਤੇ ਨਹੀਂ ਕੀਤੇ ਹੋਣੇ, ਪਰ ਇੱਕ ਸਿੱਖ ਧਰਮ ਨੂੰ ਨਿਸ਼ਾਨਾ ਬਣਾਇਆ ਜਾਂਦਾ ਗਾ ਅਤੇ ਬਣਾਇਆ ਜਾ ਰਿਹਾ ਅੱਜ ਵੀ। ਅਤੇ ਤੁਸੀਂ ਜਿਹੜੀਆਂ ਇਹ ਅੱਜ ਦਾ ਦਿਨ ਆ, ਬਹੁਤ ਦਰਦ ਭਰਿਆ ਦਿਨ ਆ, ਬਿਆਨ ਨਹੀਂ ਕਰ ਸਕਦੇ। ਜਿੰਨੇ ਕਿ ਸ਼ਹੀਦ ਸਾਡੇ ਨੌਜਵਾਨਾਂ ਨੇ ਸ਼ਹੀਦੀਆਂ ਪਾਈਆਂ, ਸਾਡੇ ਬਜ਼ੁਰਗਾਂ ਨੇ ਸ਼ਹੀਦੀਆਂ ਪਾਈਆਂ, ਸਾਡੀਆਂ ਮਾਵਾਂ ਭੈਣਾਂ ਨੇ ਸ਼ਹੀਦੀਆਂ ਪਾਈਆਂ, ਸਾਡੇ ਬੱਚਿਆਂ ਨੇ ਸ਼ਹੀਦੀਆਂ ਪਾਈਆਂ, ਅਤੇ ਉਹਨਾਂ ਨੂੰ ਸਾਡਾ ਦਿਲੋਂ ਸਲੂਟ ਆ, ਸਵਾਸ ਸਵਾਸ ਵਾਰੀ ਉਹਨਾਂ ਨੂੰ ਸਲੂਟ ਆ, ਕਿਉਂਕਿ ਆਪਣੀਆਂ ਜਾਨਾਂ ਜਾਨਾਂ ਉੱਤੇ ਖੇਲ ਕੇ ਉਹਨਾਂ ਨੇ ਕੱਢ ਨਹੀਂ ਦਿਖਾਈ, ਉਹਨਾਂ ਨੇ ਹੱਥ ਖੜ੍ਹੇ ਨਹੀਂ ਕੀਤੇ, ਜਿਸ ਤਰ੍ਹਾਂ ਅਕਾਲੀ ਆਗੂਆਂ ਨੇ ਹੱਥ ਖੜ੍ਹੇ ਕਰਕੇ ਜਿਹੜੇ ਬਾਹਰ ਆ ਗਏ, ਤਾਂ ਅੱਜ ਲਾਹਨਤਾਂ ਪੈ ਰਹੀਆਂ ਨੇ। ਅਤੇ ਵੀਡੀਓ ਲੰਬੀ ਹੁੰਦੀ ਆ, ਤੁਹਾਨੂੰ ਮੈਂ ਅਗਲੀ ਵੀਡੀਓ ਦਾ ਚੈਪਟਰ ਥੋੜ੍ਹੇ ਟਾਈਮ ਬਾਅਦ ਫਿਰ ਤੁਹਾਡੇ ਨਾਲ ਸਾਂਝਾ ਕਰਾਂਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।